ਲਓ ਜੀ, ਫਿਰ ਆਪਾਂ ਪਹੁੰਚੇ ਮਿੱਠੂ ਕਬਾੜੀਏ ਦੇ ਮਾਨਸਾ। ਬਹੁਤ ਵੱਡਾ ਕਬਾੜ ਆ ਬਾਈ। ਹੋਰ ਪੂਰੀਆਂ ਵਧੀਆ ਖੜੀਆਂ ਵਿੱਚ ਤਾਂ। ਲਓ ਜੀ, ਚੱਲ ਚੱਲ ਵੀਡੀਓ ਕਰ ਲਓ ਸ਼ੇਅਰ ਤੇ ਲਾਈਕ ਕਮੈਂਟ। ਬਾਕੀ ਆਪਣੇ ਚੈਨਲ ਨੂੰ ਵੀ subcribe ਕਰ ਲਿਓ। ਪਹਿਲਾਂ ਵਾਲਾ ਚੈਨਲ ਆਪਣਾ ਬੰਦ ਹੋ ਗਿਆ ਸੀਗਾ ਕੋਈ ਕਾਰਨ ਕਰਕੇ, ਤੇ ਹੁਣ ਇਹ ਨਵਾਂ ਚਲਾਇਆ ਹੈਗਾ। Subscribe ਕਰੋ ਸਾਰੇ ਜਾਣੇ। ਤੁਹਾਨੂੰ ਦਿਖਾਉਣਾ ਸਾਰਾ ਕਬਾੜ ਦਾ ਰੇਟ ਰੂਟ ਕੀ ਹੈ, ਕਿਹੋ ਜਿਹੀਆਂ ਗੱਡੀਆਂ ਖੜੀਆਂ, ਕੀ ਕੁਛ ਖੜਾ ਹੈਗਾ ਇੱਥੇ। ਕਿਉਂ ਬਈ ਸਮਾਨ ਬਹੁਤ ਖੜਾ ਨਾ ਵੀ ਤਾਂ ਜਮੀ ਨਵੀਆਂ ਵਾਂਗੂ ਪਿਆ ਨਾ ਸਮਾਨ ਵਿੱਚ ਤਾਂ ਯਾਰ, ਗੱਡੀਆਂ ਗੁੱਡੀਆਂ। ਹੋਰ ਹੁਣ ਆਹ ਜਿਪਸੀ ਰੱਖਣੀ ਤੇ ਖੜੀ ਹੈ, ਪੂਰੀ ਵਧੀਆ ਹੈ। ਥੋੜੇ ਮੋਟੇ ਪੈਸੇ ਭਾਲਦੀ ਹੈ ਇਹ। ਇਹ ਮਸ਼ੀਨ ਖੜੀ, ਟਾਇਰ ਜਮਾਂ ਨਵੇਂ ਨੇ ਓਏ ਮਗਰਲੇ ਤਾਂ।
ਤਾਂ ਵਧੀਆ ਬਣਿਆ ਇਹ ਤਾਂ ਵਧੀਆ ਵੀ
ਆਹ ਗੱਡੀ ਨਾਲ ਕੀ ਹੋਇਆ, ਸਾਫ ਗੱਡੀ ਜਮਾਂ ਨਾ। ਉਹ ਇੱਧਰ ਪੁਲਿਸ ਦੀ ਗੱਡੀ ਖੜੀ।
ਵਧੀਆ ਗੱਡੀਆਂ ਖੜੀਆਂ।
ਹੋਰ ਹੁਣ ਪੂਰੀਆਂ ਵਧੀਆ ਗੱਡੀ ਖੜੀਆਂ ਨੇ। ਇੱਧਰ ਭਾਰਤ ਸਰਕਾਰ ਦੀਆਂ ਗੱਡੀਆਂ ਖੜੀਆਂ ਨੇ। ਇੱਧਰ ਆ ਦਿੱਲੀ ਨੰਬਰ। ਗੱਡੀਆਂ ਸਾਫ ਬਹੁਤ ਪਈਆਂ ਵਿੱਚੋਂ ਦੇ ਉਹ। ਹਰਿਆਣਾ ਨੰਬਰ ਖੜੀ ਹੈ ਲਿਫਟ। ਆਹ ਮੈਸੀ ਜਮਾ ਨਵੀਂ ਖੜਾ ਹੋਵੇ ਹੈ ਬਾਬਾ, ਜਮਾ ਚਾਰ ਟਾਇਰ ਨਵੇਂ ਬਈ ਮੈਸੀ ਦੇ ਜਮਾ। ਹਲੇ 241 DI ਖੜਾ ਹੈਗਾ। ਮਿੱਠੂ ਕਬਾੜੀ ਜਮੀ ਨਵਾਂ ਹੈ ਤਾਂ ਰੰਗ ਰੁੰਗ ਕਰਾਇਆ ਲੱਗਦਾ ਹੁੰਦਾ ਨਾ।
ਰੰਗ ਹੋਇਆ ਹੋਇਆ।
ਰੰਗ ਹੋਇਆ ਹੋਇਆ, ਚਾਰੇ ਟਾਇਰ ਨਵੇਂ ਬਈ। ਜੇ ਕਿਸੇ ਨੇ ਲੈਣਾ ਟਰੈਕਟਰ ਬਹੁਤ ਘੈਂਟ ਹੈ। ਇਹ ਜਮੀ ਨਵਾਂ ਖੜਾ ਨਾ ਟਰੈਕਟਰ ਯਾਰ, ਟਾਇਰ ਸਾਰੇ ਚਾਰੇ ਟਾਇਰ ਨਵੇਂ ਨੇ ਬਈ ਦੇਖੋ।
ਕੰਪਨੀ ਦੇ ਟਾਇਰ ਹੈ ਨਾ।
ਹੋਰ ਹੁਣ ਪੂਰੇ MRF tyre ਨੇ। ਆਹ ਇਧਰੋਂ ਮਹਿੰਦਰਾ ਖੜਾ 265 DI। ਆਹ 855 ਖੜਾ ਹੋਵੇ। ਟਰੈਕਟਰ ਦਾ ਵੀ ਸਾਫ ਖੜਾ ਹੈ ਪੂਰਾ ਵਧੀਆ।
ਕਿਵੇਂ ਦੇ ਦਿੰਦੇ ਨੇ ਇੱਕ ਵਾਰ।
ਪਤਾ ਨਹੀਂ ਯਾਰ ਨਾ ਕਿਵੇਂ ਸੁੱਟਦੇ ਕਬਾੜ 'ਚ ਯਾਰ ਇਹ ਚੀਜ਼। ਜਦੋਂ ਵੀ ਕੀ ਪਤਾ ਕੋਈ ਕਾਰਨ ਹੁੰਦਾ ਹੋਵੇ। ਗੱਡੀਆਂ ਪੂਰੀਆਂ ਸੋਹਣੀਆਂ ਖੜੀਆਂ ਵਿੱਚੋਂ ਯਾਰ, ਸਾਫ ਪਈਆਂ ਗੱਡੀਆਂ, ਦੱਸਣ ਕੀ ਹੋਏਗਾ। ਹਰਿਆਣਾ ਨੰਬਰ ਹੈ। ਇੰਜਨ ਵੀ ਜੋ ਸੁੱਕਾ ਪਿਆ ਨਾ ਜਮਾਂ ਐ। ਸੀਟਾਂ ਹੁਣ ਸਾਰੀਆਂ ਨਵੀਆਂ ਪਈਆਂ ਹੋਈਆਂ ਨੇ ਇਹਦੀ। ਜਮੀ ਨਵਾਂ ਟਰੈਕਟਰ ਯਾਰ, ਕਮਾਲ ਆ ਨਾ, ਕਬਾੜ 'ਚ ਖੜਾ ਯਾਰ।
ਦੇਖ ਅਮਰੀਕ ਓਏ, ਕਿਵੇਂ ਕੱਢੇ ਪਏ ਨੇ ਇੰਜਣ। ਆਹ ਇਸੇ ਸਿਲੰਡਰ ਪਿਆ, ਉਹਦੇ ਟੋਕੇ ਸਿੰਘ ਨਹੀਂ ਪਈ ਓਏ, ਜਿਵੇਂ ਨਵੀਂ ਵਾਂਗੂ ਹੀ ਪਈ ਹੈ।
ਜਦੋਂ ਸੇ ਬਥਰੀਆਂ ਪਈਆਂ।
ਦੇਖੋ ਜੀ, ਓਏ ਡਰਾਈਵਰ ਖੜੀ ਆ ਨਵਾਂ ਨਵੀਂ ਐਂਬੈਸਡਰ ਖੜੀ ਆ, ਪੁਰਾਣੀ ਗੱਡੀ ਆ, ਚੜਾਈ ਸੀ ਗੱਡੀ ਪੂਰੀ ਨਾ ਉਦੋਂ, ਦੇਖ ਲੈ ਕਿੰਨੀ ਬਾਬਾ। ਵਿੱਚੋਂ ਗੱਡੀ ਬਹੁਤ ਸਾਫ਼ ਪਈ ਹੈ ਯਾਰ।
ਪਹਿਲਾਂ ਗੱਡੀਆਂ ਹੁੰਦੀਆਂ ਇਹ, ਨਵੀਆਂ ਬਹੁਤ ਹੁੰਦੀਆਂ ਮਾਸਟਰ ਗੱਡੀ।
ਮਾਸਟਰ ਮਰਸੀ ਦੇ ਚੜਾਈ ਪੂਰੀ ਫੁੱਲ ਅੰਬੈਸਡਰ ਗੱਡੀ ਦੇ ਉਦੋਂ ਨਾ। ਗੌਰਮੈਂਟ ਆਫ ਪੰਜਾਬ।
ਅਫਸਰਾਂ ਕੋਲ ਹੁੰਦੀਆਂ।
ਬਹੁਤ ਇੰਜਨ ਪਿਆ ਨਾ ਯਾਰ, ਇੰਜਨ ਹੋਣ ਪਿਆ ਹੈਗਾ। ਦੇਖ ਬਾ, ਗੱਡੀਆਂ ਪਏ ਨੇ ਇੰਜਨ ਓਏ।
ਲੈ ਲੈ ਯਾਰ।
ਆਪਾਂ ਇੰਜਨ ਉੱਥੇ ਲੈ ਗਏ, ਲੀਲਾ ਜਨਰੇਟਰ ਲੈ ਕੇ ਆਪਾਂ ਇੱਥੋਂ ਲੈ ਗਏ ਸੀ, ਪੂਰਾ ਹਿਸਾਬ ਚੱਲੀ ਜਾਂਦਾ ਪੂਰਾ ਵਧੀਆ।
ਇੱਥੋਂ ਲੱਗੇ ਜੀ।
ਆਹ ਜੀਪ ਖੜੀ ਓਏ, ਆਹ ਟਰੈਕਟਰ ਵੀ ਵਿਕਿਆ ਹੋਊਗਾ। ਟਰੈਕਟਰ ਸਾਫ ਬਹੁਤ ਪਿਆ ਵੀ ਯਾਰ,
ਉਹ ਰੰਗ ਸਾਰਾ
ਟਾਇਰ ਟੂਰ ਵੀ ਹੈਗੇ ਨੇ ਵਧੀਆ।
ਲੀਵਰ ਜੇ ਹੁੰਦੀ
ਹੂੰ ਹੂੰ ਟਾਇਰ ਵੀ ਬਹੁਤ ਪਏ ਨੇ ਯਾਰ।
ਔਰ ਨਵੀਂ
ਆਹ ਦੇਖੋ ਜਨਰੇਟਰ ਖੜਾ ਵੀ ਕਿੰਨਾ ਵਧੀਆ, 6 ਸਿਲੰਡਰ, ਪੂਰਾ ਟੌਪ ਦਾ ਜਨਰੇਟਰ ਹੈ।
ਇੰਜਣ ਵਿੱਚ
ਕਿੰਨੀ ਅਮਰੀਕਾ ਇੰਜਨ ਨਾਲ ਜਨਰੇਟਰ ਸਾਰਾ ਕੁਝ ਵਿਕਿਆ ਹੋਊਗਾ ਇਹ। ਦੇਖ ਓਏ ਅਮਰੀਕ।
ਮਰਜ਼ੀ ਲੈ ਲੈ ਯਾਰ, ਕਾਸੇ ਕੀ
ਦੇਖ ਬਾਬਾ, ਭੰਨ ਤੋੜ ਕਰਕੇ ਸਾਰਾ ਕੱਢ ਲੈਂਦੇ ਸਮਾਨ ਵਿੱਚੋਂ ਨਾ।
ਕੜ ਕੜ ਵੇਚੀਆਂ।
ਆਹ ਦੇ ਮਰੂਤੀ ਗੱਡੀ ਖੜੀ, ਆਹ ਦੇਖ ਹੋਰ ਖੜੀ ਅੰਬੈਸਡਰ ਗੱਡੀ ਓਏ।
ਇਹ ਜਿਹੀਆਂ ਛਾਤਰੀਆਂ ਲੈਣੀਆਂ ਕਿਉਂ ਵੀ ਛਾਤਰੀ ਇਹੋ ਜਿਹੀ ਲੈਣੀ ਹੋਵੇ।
ਜਿਪਸੀ ਜੁਪਸੀ ਪੂਰੀ ਵਧੀਆ ਨੇ, ਦੇਖ ਨਾ। ਯਾਰ ਉਹਨਾਂ ਦੀ ਸਦਰੀ ਪੂਰੀ ਵਧੀਆ।
ਇਹਨੂੰ ਕੋਈ ਛਾਤਰੀ
ਜਿਪਸੀਆਂ ਵਗੈਰਾ ਬਹੁਤ ਖੜੀਆਂ ਨੇ ਯਾਰ ਨਾ। ਢੇਰ ਲੱਗਿਆ ਬਣਾ ਲੋਹੇ ਦਾ ਉਹ। 735 ਖੜਾ ਉਹ ਟਰੈਕਟਰ ਯਾਰ, ਜਮਾ ਨਵਾਂ ਮੈਸੀ ਦਾ ਨਾ।
ਜਮਾ ਜਮਾ ਟਰੈਕਟਰ।
ਕਮਾਲ ਦੀ ਗੱਲ ਹੈ, ਕਿਹੜਾ ਖੜਾ ਗਿਆ ਹੈ ਬੰਦਾ ਯਾਰ।